ਮੈਂ ਕਰਮਜੀਤ ਕੌਰ, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਰਾਜਮਾ। ਉਹਨਾਂ ਲਈ ਆਪਾਂ ਇਹ ਲਏ ਆ, 350 ਗ੍ਰਾਮ ਰਾਜਮਾ ਲਏ ਆ। ਇਹਨਾਂ ਨੂੰ ਆਪਾਂ ਪਹਿਲਾਂ ਵਿਸਲ ਲਵਾਵਾਂਗੇ। ਇਹ ਕੁੱਕਰ 'ਚ ਪਾ ਦਿੱਤੇ ਤੇ ਇਹ ਆਪਾਂ ਅੱਧਾ ਕਿਲੋ ਪਿਆਜ਼ ਲਏ ਆ। ਇਹ ਦੇਖੋ, ਦੋ ਗੱਠੇ ਲਸਣ ਦੇ ਛਿੱਲ ਲਏ ਆ, 10 ਕੁ ਹਰੀਆਂ ਮਿਰਚਾਂ ਨੇ, 2 ਕੁ ਇੰਚ ਦਾ ਟੁਕੜਾ ਅਦਰਕ ਦਾ ਲਿਆ। ਇਹ ਖੜੇ ਮਸਾਲੇ ਲਏ ਆ, ਤੇਜ ਪੱਤਾ, ਵੱਡੀ ਇਲਾਇਚੀ, ਦਾਲਚੀਨੀ। ਇਹ ਆਪਾਂ ਕੁੱਕਰ 'ਚ ਪਾ ਦਿਆਂਗੇ ਜਦੋਂ ਉਬਾਲਾਂਗੇ ਰਾਜਮਾਹਾਂ ਨੂੰ। ਤੇ ਹੁਣ ਆਪਾਂ ਪਹਿਲਾਂ ਇਹਨਾਂ ਨੂੰ ਵਿਸਲ ਲਵਾ ਲੈਂਦੇ ਆ ਇੱਕ। ਪਹਿਲਾਂ ਇਹ ਭਿਉਂ ਕੇ ਰੱਖੇ ਹੋਏ ਆ, 2 ਘੰਟੇ ਪਹਿਲਾਂ ਦੇ ਭਿੱਜੇ ਹੋਏ ਆ। ਹੁਣ ਇੱਕ ਵਿਸਲ ਲਵਾਵਾਂਗੇ ਇਹਨਾਂ ਨੂੰ ਆਪਾਂ। ਰਾਜਮਾ ਆਪਾਂ ਉਬਾਲ ਲਏ, ਇੱਕ ਵਿਸਲ ਲਵਾ ਲਈ ਇਹਨਾਂ ਨੂੰ। ਤੇ ਹੁਣ ਆਪਾਂ ਲਾਵਾਂਗੇ ਤੜਕਾ। ਇਹ ਆਪਾਂ 1.5 ਕੜਛੀ ਲਈ ਆ ਸਰ੍ਹੋਂ ਦੇ ਤੇਲ ਦੀ। ਇਹ 'ਚ 1 ਚਮਚ ਆਪਾਂ ਪਾ ਦਿਆਂਗੇ ਜੀਰੇ ਦਾ ਤੇ ਨਾਲ ਹੀ ਆਪਾਂ ਪਿਆਜ਼ ਪਾ ਦਿਆਂਗੇ। ਪਿਆਜ਼ ਆਪਾਂ ਹਲਕੇ ਜਿਹੇ ਬਰਾਊਨ ਕਰਾਂਗੇ। ਇਹ ਦੇਖੋ, ਪਿਆਜ਼ ਆਪਣੇ ਭੁੱਜ ਗਏ ਨੇ, ਹਲਕੇ ਜਿਹੇ ਗੋਲਡਨ ਹੋ ਗਏ ਇਹ ਆ। ਹੁਣ ਆਪਾਂ ਪਾ ਦਿਆਂਗੇ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਹੁਣ ਆਪਾਂ 1 ਮਿੰਟ ਇਹਨੂੰ ਭੁੰਨਾਂਗੇ। ਅੱਜ ਆਪਾਂ ਟਮਾਟਰ ਨਹੀਂ ਲਏ, ਅੱਜ ਆਪਾਂ ਟਮਾਟਰ ਪਾਊਡਰ ਲਿਆ। ਇਹ ਆਪਣੇ ਕੋਲੇ ਬਣਾ ਕੇ ਰੱਖਿਆ ਹੋਇਆ, ਇਹਦੀ ਵੀਡੀਓ ਵੀ ਆਪਾਂ ਸ਼ੇਅਰ ਕੀਤੀ ਹੋਈ ਹੈ ਤੁਹਾਡੇ ਨਾਲ। ਇਹ ਆਪਾਂ 2 ਚਮਚ ਟਮਾਟਰ ਪਾਊਡਰ ਪਾਇਆ। ਹੁਣ ਆਪਾਂ ਪਾ ਦਿਆਂਗੇ ਸੁੱਕੇ ਮਸਾਲੇ। ਇਹ ਦੇਖੋ, 1 ਚਮਚ ਪਾਇਆ ਆਪਾਂ ਨਮਕ ਦਾ, ਇਹ ਅੱਧਾ ਕੁ ਚਮਚ ਪਾਇਆ ਆਪਾਂ ਲਾਲ ਮਿਰਚ ਦਾ। ਇਹ ਆਪਾਂ ਪੂਰਾ ਨਹੀਂ ਪਾਇਆ, ਇੰਨਾ ਕੁ ਪਾਇਆ ਆਪਾਂ। ਦੇਖੋ, ਦੇਗੀ ਮਿਰਚ ਦਾ ਚਮਚਾ ਪੂਰਾ ਭਰ ਕੇ ਨਹੀਂ ਪਾਇਆ, ਥੋੜ੍ਹਾ ਜਿਹਾ ਘੱਟ ਪਾਇਆ। ਹਲਦੀ ਆਪਾਂ ਚਮਚ ਦੇ ਤੋਂ ਵੱਧ ਪਾਵਾਂਗੇ ਥੋੜ੍ਹੀ ਜਿਹੀ। ਆਪਾਂ ਇੱਕ ਕੌਲੀ ਪਾਣੀ ਦੀ ਪਾ ਦਿਆਂਗੇ। ਹੁਣ ਆਪਾਂ ਇਹਨੂੰ ਢੱਕ ਕੇ ਰਿੱਝਣ ਦੇਵਾਂਗੇ ਇਕੱਲੇ ਤੜਕੇ ਨੂੰ, ਫੇਰ ਆਪਾਂ ਵਿੱਚ ਰਾਜਮਾ ਪਾਵਾਂਗੇ ਇਹਦੇ। ਆ ਦੇਖੋ, ਮਸਾਲਾ ਆਪਾਂ ਪੂਰਾ ਰਿੰਨ ਲਿਆ ਗਰੇਵੀ ਲਈ। ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ ਰਾਜਮਾ।
ਰਾਜਮਾ ਪਾ ਕੇ ਆਪਾਂ ਫੇਰ ਇਹਨੂੰ ਹੁਣ ਢੱਕ ਕੇ ਪਕਾਵਾਂਗੇ, 5 ਮਿੰਟ ਆਪਾਂ ਰਿੱਝਣ ਦੇਵਾਂਗੇ। ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਆ 2 ਚਮਚ ਰਾਜਮਾ ਮਸਾਲਾ। ਪਹਿਲਾਂ ਆਪਾਂ ਗਰਮ ਮਸਾਲਾ ਨਹੀਂ ਪਾਇਆ ਕਿਉਂਕਿ ਫਿਰ ਜ਼ਿਆਦਾ ਮਸਾਲੇ ਹੋ ਜਾਂਦੇ ਆ। ਇਹ ਆਪਾਂ ਰਾਜਮਾ ਮਸਾਲਾ ਲਾਸਟ ਤੇ ਪਾਇਆ। ਤੇ ਹੁਣ ਪਾਵਾਂਗੇ ਥੋੜੀ ਜਿਹੀ ਮੇਥੀ। ਬਿਲਕੁਲ ਵਿੱਚ ਪਿਆਜ਼ ਨਾ ਕੋਈ ਚੀਜ਼ ਨਹੀਂ ਦਿਖਦੀ, ਗਰੇਵੀ ਇੰਨੀ ਵਧੀਆ ਬਣੀ ਆ। ਤੇ ਹੁਣ ਆਪਾਂ ਪਾਵਾਂਗੇ ਡੋਂਗੇ 'ਚ। ਆ ਦੇਖੋ, ਸਬਜ਼ੀ ਬਣ ਕੇ ਤਿਆਰ ਹੋ ਗਈ, ਬਹੁਤ ਵਧੀਆ ਬਣੀ ਆ। ਅਜਿਹੀਆਂ ਸਾਡੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।